CBI ਨੇ ਲੁਧਿਆਣਾ ਦੇ ਚੰਡੀਗੜ੍ਹ ਰੋਡ ਉੱਤੇ ਸਥਿਤ A one Steel Industries Private Limited ਵਿਰੁੱਧ ਸਟੀਲ ਦੀ ਖਰੀਦ ਅਤੇ ਵਿਕਰੀ ਦੇ ਵਿੱਚ ਤਿੰਨ ਸੌ ਸੱਤਰ ਕਰੋੜ ਰੁਪਏ ਦਾ ਘੁਟਾਲਾ ਕਰਨ ਦੇ ਲਈ ਐਫ ਆਈ ਆਰ ਦਰਜ ਕੀਤੀ ਹੈ। ਇਹ ਘੁਟਾਲਾ ਸਟੀਲ ਅਥਾਰਟੀ ਆਫ ਇੰਡੀਆ ਦੇ ਕੁਝ ਅਧਿਕਾਰੀਆਂ ਦੇ ਨਾਲ ਮਿਲੀ ਭੁਗਤ ਦੇ ਨਾਲ ਕੀਤਾ ਗਿਆ, ਤਾਂ ਲੋਕਪਾਲ ਦੇ ਦਖਲ ਤੋਂ ਬਾਅਦ CBI ਨੇ ਇਹ ਐਫ ਆਈ ਆਰ ਦਰਜ ਕੀਤੀ ਹੈ। ਸੋ ਦੱਸ ਦਈਏ ਕਿ ਐਫ ਆਈ ਆਰ ਦੇ ਅਨੁਸਾਰ ਸੇਲ ਦੇ ਅਧਿਕਾਰੀਆਂ ਨੂੰ ਏਵਨ ਸਟੀਲ ਨੂੰ ਲਾਭ ਪਹੁੰਚਾਉਣ ਦੇ ਲਈ ਉਹਨਾਂ ਨੂੰ ਸਸਤੇ ਭਾਅ ਦੇ ਵਿੱਚ ਕੱਚੇ ਮਾਲ ਦੀ ਸਪਲਾਈ ਕੀਤੀ ਸੀ, ਜਿਸ ਕਾਰਨ ਸੇਲ ਨੂੰ ਦੋ ਸੌ ਤਰੇਹਠ ਕਰੋੜ ਰੁਪਏ ਤੋਂ ਤਿੰਨ ਸੌ ਸੱਤਰ ਕਰੋੜ ਰੁਪਏ ਦਾ ਨੁਕਸਾਨ ਹੋ ਗਿਆ। ਤਾਂ ਮਾਮਲਾ ਪੱਚੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਲੋਕਪਾਲ ਸ਼ਿਕਾਇਤ ਨਿਯਮ ਦੋ ਹਜ਼ਾਰ ਵੀਹ ਦੀ ਧਾਰਾ ਚਾਰ ਦੇ ਤਹਿਤ ਦਰਜ ਕੀਤਾ ਗਿਆ। ਇਹ ਦੋਸ਼ ਹੈ ਕਿ ਸੇਲ ਦੇ ਅਧਿਕਾਰੀਆਂ ਨੇ ਸਰਕਾਰੀ ਕੰਪਨੀ ਨੂੰ ਨੁਕਸਾਨ ਪਹੁੰਚਾਇਆ ਤੇ ਉਹਨਾਂ ਦੇ ਨਾਲ ਮਿਲੀ ਭੁਗਤ ਕਰਕੇ ਨਿੱਜੀ ਕੰਪਨੀਆਂ ਨੂੰ ਵਿੱਤੀ ਤੌਰ ਤੇ ਵੀ ਲਾਭ ਪਹੁੰਚਾ ਦਿੱਤਾ ਹੈ। ਲੋਕਪਾਲ ਨੇ ਸ਼ਿਕਾਇਤ ਦੇ ਵਿੱਚ ਕਿਹਾ ਕਿ ਸੇਲ ਦੇ ਵਿੱਚ ਸਮੇਂ ਸਿਰ ਕੀਤੇ ਗਏ ਸਾਰੇ ਸੌਦਿਆਂ ਦੇ ਵਿੱਚ ਵਧੇਰੇ ਲਾਭ ਪ੍ਰਾਪਤ ਕਰਦੀ ਸੀ, ਪਰ ਸੇਲ ਦੇ ਅਧਿਕਾਰੀਆਂ ਨੇ ਏਵਨ ਸਟੀਲ ਨੂੰ ਲਾਭ ਪਹੁੰਚਾਉਣ ਦੇ ਲਈ ਸੇਲ ਨੂੰ ਦੋ ਸੌ ਤਰੇਹਠ ਤੋਂ ਤਿੰਨ ਸੌ ਸੱਤਰ ਕਰੋੜ ਰੁਪਏ ਦਾ ਨੁਕਸਾਨ ਪਹੁੰਚਾ ਦਿੱਤਾ। ਇਸ ਦੌਰਾਨ ਇਹ ਵੀ ਖੁਲਾਸਾ ਹੋਇਆ ਕਿ ਇਸ ਪੂਰੀ ਖੇਡ ਦੇ ਵਿੱਚ ਸੇਲ ਨੇ ਏਵਨ ਸਟੀਲ ਨੂੰ ਦੋ ਲੱਖ ਪੈਂਹਠ ਹਜ਼ਾਰ ਅੱਠ ਸੌ ਵੀਹ ਟਨ ਸਟੀਲ ਵੀ ਵੇਚੀ ਹੈ।